PTC News ਤੇ ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਧੁੰਦ ਕਾਰਨ ਇੱਕ ਭਿਆਨਕ ਸੜਕ ਹਾਦਸਾ ਹੋਇਆ। ਇਸ ਹਾਦਸੇ ਦੇ ਵਿੱਚ ਕਈ ਲੋਕ ਜ਼ਖਮੀ ਵੀ ਹੋਏ ਨੇ। ਜੋ ਇਹ ਹਾਦਸਾ ਹੋਇਆ ਬਠਿੰਡਾ ਮਾਨਸਾ ਰੋਡ ਦੇ ਉੱਤੇ ਹੋਇਆ ਹੈ। ਇੱਕ ਬੱਸ ਡਿਵਾਈਡਰ ਦੇ ਉੱਤੇ ਚੜ ਜਾਂਦੀ ਹੈ ਤੇ ਜ਼ਬਰਦਸਤ ਟੱਕਰ ਕਾਰਨ ਮੌਕੇ ਤੇ ਹੀ ਪਲਟ ਜਾਂਦੀ ਹੈ। ਇਸ ਬੱਸ ਦੇ ਵਿੱਚ ਕਿਸਾਨ ਹੁੰਦੇ ਨੇ ਜੋ ਕਿ ਮਹਾਂਪੰਚਾਇਤ ਦੇ ਲਈ ਜਾ ਰਹੇ ਹੁੰਦੇ ਨੇ। ਟੋਹਾਣਾ ਦੇ ਵਿੱਚ ਮਹਾਂਪੰਚਾਇਤ ਹੋਣੀ ਹੁੰਦੀ ਹੈ ਤੇ ਬਠਿੰਡਾ ਮਾਨਸਾ ਰੋਡ ਦੇ ਉੱਤੇ ਪਹਿਲਾਂ ਹੀ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਕਈ ਕਿਸਾਨ ਲੀਡਰ ਨੇ ਜਿਹੜੇ ਉਹਨਾਂ ਦੇ ਸੱਟਾਂ ਵੱਜਦੀਆਂ ਨੇ ਤੇ ਸੱਟਾਂ ਵੱਜਣ ਤੋਂ ਬਾਅਦ ਉਹਨਾਂ ਨੂੰ ਥੋੜਾ ਬਹੁਤਾ ਉਪਚਾਰ ਦੇ ਕੇ, ਉਹਨਾਂ ਦੀ ਮੁੱਢਲੀ ਸਹਾਇਤਾ ਕਰਕੇ, ਫਸਟ ਏਡ ਦੇਣ ਤੋਂ ਬਾਅਦ ਇੱਕ ਵੱਖਰੀ ਦੂਸਰੀ ਬੱਸ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਟੋਹਾਣਾ ਦੇ ਲਈ ਰਵਾਨਾ ਕਰ ਦਿੱਤਾ ਜਾਂਦਾ। ਔਰ ਤੁਹਾਨੂੰ ਸਿੱਧਾ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਕਿਸ ਤਰੀਕੇ ਦਾ ਮੌਕੇ ਤੇ ਮਾਹੌਲ ਹੈ, ਕਿਵੇਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਇਹ ਹਾਦਸੇ ਦਾ ਜੋ ਕਾਰਨ ਹੈ ਧੁੰਦ ਦੱਸਿਆ ਜਾ ਰਿਹਾ ਹੈ, ਕਿਉਂਕਿ ਤੜਕਸਾਰ ਹੀ ਇਹ ਜੋ ਕਿਸਾਨ ਨੇ ਹਰਿਆਣਾ ਦੇ ਟੋਹਾਣਾ ਵੱਲ ਨੂੰ ਜਾ ਰਹੇ ਸੀ। ਦਰਅਸਲ ਅੱਜ ਦੋ ਥਾਂ ਦੇ ਉੱਤੇ ਮਹਾਂਪੰਚਾਇਤ ਹੈ, ਇੱਕ ਖਨੌਰੀ ਬਾਰਡਰ ਦੇ ਉੱਤੇ ਤੇ ਦੂਸਰੀ ਹੈ ਟੋਹਾਣਾ ਦੇ ਉੱਤੇ। ਖਨੌਰੀ ਬਾਰਡਰ ਦੇ ਉੱਤੇ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਆਗੂ ਨੇ, ਜੋ ਜਗਜੀਤ ਸਿੰਘ ਡੱਲੇਵਾਲ ਹੋ ਗਏ ਜਾਂ ਫਿਰ ਸਰਵਨ ਸਿੰਘ ਪੰਧੇਰ ਹੋ ਗਏ, ਉਹਨਾਂ ਆਗੂਆਂ ਦੀ ਮਹਾਂਪੰਚਾਇਤ ਹੋ ਰਹੀ ਹੈ। ਤੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਜਿਹੜੀ ਹੋ ਰਹੀ ਹੈ ਉਹ ਹੋ ਰਹੀ ਹੈ ਸੰਯੁਕਤ ਕਿਸਾਨ ਮੋਰਚਾ ਰਾਜਨੀਤਿਕ ਦੇ ਆਗੂਆਂ ਦੇ ਵੱਲੋਂ, ਜਿਨ੍ਹਾਂ ਨੇ ਇਲੈਕਸ਼ਨ ਲੜੇ ਸੀ ਔਰ ਭਵਿੱਖ ਦੇ ਵਿੱਚ ਵੀ ਉਹਨਾਂ ਦੀ ਉਮੀਦ ਹੈ ਕਿ ਉਹ ਇਲੈਕਸ਼ਨ ਲੜ ਸਕਦੇ ਨੇ ਜਾਂ ਫਿਰ ਆਪਾਂ ਕਹੀਏ ਕਿ ਰਾਜਨੀਤੀ ਵਿੱਚ ਸਰਗਰਮ ਰਹਿ ਸਕਦੇ ਨੇ। ਤਾਂ ਜਿਹੜੀ ਟੋਹਾਣਾ ਦੇ ਵਿੱਚ ਮਹਾਂਪੰਚਾਇਤ ਹੋ ਰਹੀ ਹੈ, ਇਹ ਕਿਸਾਨ ਆਗੂ ਉਸ ਮਹਾਂਪੰਚਾਇਤ ਦਾ ਹਿੱਸਾ ਬਣਨ ਦੇ ਲਈ ਜਾ ਰਹੇ ਸੀ, ਲੇਕਿਨ ਮਹਾਂਪੰਚਾਇਤ ਤੋਂ ਪਹਿਲਾਂ ਹੀ ਇੱਕ ਵੱਡਾ ਸੜਕ ਹਾਦਸਾ ਵਾਪਰ ਜਾਂਦਾ ਹੈ। ਲੇਕਿਨ ਗਨੀਮਤ ਇਹ ਰਹਿੰਦੀ ਹੈ ਕਿ ਕਿਸੇ ਦੀ ਜਾਨ ਨਹੀਂ ਜਾਂਦੀ। ਔਰ ਹੋਰ ਵੀ ਵੱਡੀ ਇੱਕ ਤੁਹਾਨੂੰ ਦੱਸਦੇ ਹਾਂ ਕਿ ਇਸ ਦੇ ਵਿੱਚ ਸਿਲੰਡਰ ਵੀ ਰੱਖਿਆ ਹੋਇਆ ਸੀ ਜਦੋਂ ਹਾਦਸਾ ਹੋਇਆ। ਸ਼ੁਕਰ ਕਰਦੇ ਨੇ ਸਾਰੇ ਲੋਕ ਔਰ ਅਸੀਂ ਵੀ ਸ਼ੁਕਰ ਕਰਦੇ ਹਾਂ ਕਿ ਉਹ ਸਿਲੰਡਰ ਬਲਾਸਟ ਨਹੀਂ ਹੋਇਆ, ਕਿਉਂਕਿ ਜ਼ਬਰਦਸਤ, ਕਿਉਂਕਿ ਜਦੋਂ ਟੱਕਰ ਹੁੰਦੀ ਹੈ ਇੰਨਾ ਜ਼ਬਰਦਸਤ ਇੰਪੈਕਟ ਹੁੰਦਾ ਹੈ, ਜਦੋਂ ਡਿਵਾਈਡਰ ਦੇ ਨਾਲ ਬੱਸ ਟਕਰਾਉਂਦੀ ਹੈ ਤਾਂ ਕੁਝ ਹੀ ਸਮੇਂ ਦੇ ਬਾਅਦ ਬੱਸ ਪਲਟ ਜਾਂਦੀ ਹੈ, ਸੜਕ ਦੇ ਉੱਤੇ ਹੀ ਪਲਟ ਜਾਂਦੀ ਹੈ, ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਜਾਂਦੀ ਹੈ। ਜੋ ਸ਼ੀਸ਼ੇ ਨੇ, ਬਾਰੀਆਂ ਨੇ, ਬੂਹੇ ਬਾਰੀਆਂ ਸਭ ਟੁੱਟ ਜਾਂਦੀਆਂ ਨੇ ਤੇ ਅੰਦਰ ਸਿਲੰਡਰ ਵੀ ਪਿਆ ਹੁੰਦਾ। ਕਿਸਾਨ ਆਗੂ ਸਿਲੰਡਰ ਲੈ ਕੇ ਜਾ ਰਹੇ ਸੀ ਤੇ ਕੁਝ ਸਮੇਂ ਬਾਅਦ ਜਦ ਕਿਸਾਨ ਬਾਹਰ ਨਿਕਲਦੇ ਨੇ ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਆ ਕਿ ਕਿਵੇਂ ਅੰਦਰੋਂ ਸਿਲੰਡਰ ਵੀ ਕੱਢਿਆ ਜਾ ਰਿਹਾ, ਕੁਝ ਹੋਰ ਵੀ ਰਾਸ਼ਨ ਪਾਣੀ ਦਾ ਇਹਨਾਂ ਕੋਲ ਸਮਾਨ ਹੁੰਦਾ ਹੈ। ਇਹ ਤੁਹਾਨੂੰ ਮੌਕੇ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਹਾਦਸੇ ਵਾਲੀ ਥਾਂ ਦੀਆਂ ਤਸਵੀਰਾਂ ਨੇ। ਤਾਂ ਇਸ ਵੇਲੇ ਦੀ ਇੱਕ ਵੱਡੀ ਖਬਰ ਹੈ, ਤੁਹਾਨੂੰ ਇੱਕ ਵਾਰ ਫਿਰ ਤੋਂ ਅਪਡੇਟ ਦੇ ਦਿੰਦੇ ਹਾਂ। ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਤੇ ਹਰਿਆਣਾ ਦੇ ਟੋਹਾਣਾ ਦੇ ਵਿੱਚ ਮਹਾਂਪੰਚਾਇਤ ਹੋ ਰਹੀ ਹੈ ਤੇ ਉਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਲੋਕ ਜੋ ਕਿਸਾਨ ਆਗੂ ਨੇ ਇੱਕ ਬੱਸ ਦੇ ਵਿੱਚ ਬੈਠ ਕੇ ਜਾ ਰਹੇ ਸੀਗੇ ਟੋਹਾਣਾ ਦੇ ਵੱਲ ਨੂੰ। ਤਾਂ ਰਸਤੇ ਦੇ ਵਿੱਚ ਹੀ ਬਠਿੰਡਾ ਮਾਨਸਾ ਰੋਡ ਦੇ ਉੱਤੇ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ ਤੇ ਉਸ ਤੋਂ ਪਹਿਲਾਂ ਹੀ ਧੁੰਦ ਕਾਰਨ ਅੱਗੇ ਜ਼ਿਆਦਾ ਵਿਜ਼ੀਬਿਲਟੀ ਨਹੀਂ ਹੁੰਦੀ ਤੇ ਬੱਸ ਸਿੱਧਾ ਡਿਵਾਈਡਰ ਤੇ ਜਾ ਚੜ੍ਹਦੀ ਹੈ। ਡਿਵਾਈਡਰ ਤੇ ਜਾ ਚੜ੍ਹਨ ਤੋਂ ਬੱਸ ਇੰਨਾ ਜ਼ਿਆਦਾ ਜ਼ਬਰਦਸਤ ਧੱਕਾ ਲੱਗਦਾ, ਝਟਕਾ ਲੱਗਦਾ ਕਿ ਬੱਸ ਪਲਟ ਜਾਂਦੀ ਹੈ। ਉਸ ਤੋਂ ਬਾਅਦ ਅੰਦਰੋਂ ਕਿਸਾਨਾਂ ਨੂੰ ਕੱਢਿਆ ਜਾਂਦਾ। ਜੋ ਆਲੇ ਦੁਆਲੇ ਲੋਕ ਹੋਰ ਗੱਡੀਆਂ ਵਾਲੇ ਜਾ ਰਹੇ ਹੁੰਦੇ ਨੇ, ਉਹ ਵੀ ਮਦਦ ਕਰਦੇ ਨੇ, ਆਪਣੀਆਂ ਗੱਡੀਆਂ, ਆਪਣੇ ਵਾਹਨ ਇੱਕ ਸਾਈਡ ਤੇ ਲਗਾਉਂਦੇ ਨੇ ਤੇ ਅੰਦਰੋਂ ਕਿਸਾਨਾਂ ਨੂੰ ਬਾਹਰ ਕੱਢਦੇ ਨੇ। ਬੱਸ ਪਲਟਣ ਦੇ ਨਾਲ ਕਈ ਕਿਸਾਨ ਜ਼ਖਮੀ ਵੀ ਹੋਏ ਨੇ ਤੇ ਇਸ ਹਾਦਸੇ ਦਾ ਕਾਰਨ ਸੰਘਣੀ ਧੁੰਦ ਨੂੰ ਦੱਸਿਆ ਜਾ ਰਿਹਾ ਹੈ। ਬੱਸ ਦਾ ਜ਼ਬਰਦਸਤ ਨੁਕਸਾਨ ਹੋਇਆ, ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਈ ਹੈ। ਇਸ ਤੋਂ ਇਲਾਵਾ ਕਿਸਾਨਾਂ ਵੱਲੋਂ ਜੋ ਕਿ ਆਪਣੇ ਪੱਧਰ ਦੇ ਉੱਤੇ ਹੀ ਜਦੋਂ ਕਿਸਾਨਾਂ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਜਾਂ ਜੋ ਲੋਕਲਸ ਨੇ ਉਹ ਮਦਦ ਕਰਦੇ ਨੇ, ਰਾਹਗੀਰ ਮਦਦ ਕਰਦੇ ਨੇ, ਆਪ ਖੁਦ ਹੀ ਬੱਸ ਨੂੰ ਸਿੱਧੀ ਕਰ ਦਿੰਦੇ ਨੇ ਤੇ ਇੱਕ ਸਾਈਡ ਤੇ ਲਗਾ ਲਗਾ ਕੇ ਦੂਸਰੀ ਬੱਸ ਦੇ ਵਿੱਚ ਬੈਠ ਕੇ ਟੋਹਾਣਾ ਵੱਲ ਨੂੰ ਚਲੇ ਜਾਂਦੇ ਨੇ। ਤਾਂ ਸਵੇਰੇ ਸਵੇਰੇ ਤੜਕਸਾਰ ਦੀਆਂ ਇਹ ਤਸਵੀਰਾਂ ਨੇ। ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬੱਸ ਦੇ ਉੱਤੇ ਲਿਖਿਆ ਵੀ ਹੋਇਆ, ਤੁਸੀਂ ਪੜ੍ਹ ਵੀ ਸਕਦੇ ਹੋ। ਅੰਦਰ ਦੇਖੋ ਦੁੱਧ ਦੀਆਂ ਕੇਨੀਆਂ ਵੀ ਨੇ ਤੇ ਨਾਲ ਅੰਦਰ ਸਿਲੰਡਰ ਵੀ ਰੱਖਿਆ ਹੋਇਆ ਸੀਗਾ। ਹੌਲੀ ਹੌਲੀ ਕਰਕੇ ਸਾਰਾ ਸਮਾਨ ਅੰਦਰੋਂ ਬਾਹਰ ਕੱਢਿਆ ਜਾ ਰਿਹਾ। ਉਹ ਦੇਖੋ ਤਸਵੀਰਾਂ 'ਚ ਦੇਖੋ ਕਿਵੇਂ ਹੁਣ ਸਿਲੰਡਰ ਨੂੰ ਫੜ ਕੇ ਕੱਢਿਆ ਜਾ ਰਿਹਾ। ਸ਼ੁਕਰ ਹੈ ਪਰਮਾਤਮਾ ਦਾ ਕਿ ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਕਿਉਂਕਿ ਜੇਕਰ ਇੱਕ ਚਿੰਗਿਆੜੀ ਭਟਕ ਜਾਂਦੀ ਤੇ ਜੇਕਰ ਇਹ ਸਿਲੰਡਰ ਦੀ ਗੈਸ ਲੀਕ ਹੁੰਦੀ ਤਾਂ ਇੱਕ ਵੱਡਾ ਧਮਾਕਾ ਹੋ ਸਕਦਾ ਸੀ। ਤੇ ਤੁਸੀਂ ਫਿਰ ਉਸ ਤੋਂ ਬਾਅਦ ਹੀ ਸੋਚ ਸਕਦੇ ਹੋ, ਅਸੀਂ ਤਾਂ ਸ਼ਬਦਾਂ ਦੇ ਵਿੱਚ ਕਹਿਣਾ ਵੀ ਨਹੀਂ ਚਾਹੁੰਦੇ ਕਿ ਉਸ ਤੋਂ ਬਾਅਦ ਕੀ ਹੋ ਸਕਦਾ ਸੀ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਗਾ ਲਓ ਕਿ ਪਰਮਾਤਮਾ ਦੀ ਕਿੰਨੀ ਕਿਰਪਾ ਰਹੀ ਹੈ। ਭਾਵੇਂ ਹਾਦਸਾ ਹੋ ਗਿਆ, ਠੀਕ ਹੈ, ਕਿਸੇ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਔਰ ਅੰਦਰ ਜੋ ਸਿਲੰਡਰ ਪਿਆ ਸੀ ਉਹ ਵੀ ਸੁਰੱਖਿਅਤ ਹੈ, ਉਹ ਬਲਾਸਟ ਨਹੀਂ ਹੋਇਆ। ਔਰ ਹਾਦਸੇ ਤੋਂ ਬਾਅਦ ਦੇਖੋ ਕਿਵੇਂ ਸੜਕ ਦੇ ਉੱਤੇ ਵੀ ਜਾਮ ਲੱਗ ਜਾਂਦਾ ਹੈ, ਧੁੰਦ ਕਾਫੀ ਜ਼ਿਆਦਾ ਹੁੰਦੀ ਹੈ। ਲੇਕਿਨ ਜਦੋਂ ਇਹ ਤਸਵੀਰਾਂ ਰਿਕਾਰਡ ਕੀਤੀਆਂ ਜਾ ਰਹੀਆਂ ਸੀ, ਇਹ ਤਾਂ ਹਾਦਸੇ ਤੋਂ ਕਾਫੀ ਦੇਰ ਬਾਅਦ ਦੀਆਂ ਨੇ, ਕਿਉਂਕਿ ਉਸ ਵੇਲੇ ਤੱਕ ਤਾਂ ਬੱਸ ਨੂੰ ਸਿੱਧਾ ਕੀਤਾ ਜਾ ਚੁੱਕਿਆ ਸੀ, ਕਿਸਾਨਾਂ ਨੂੰ ਅੰਦਰੋਂ ਕੱਢਿਆ ਜਾ ਚੁੱਕਿਆ ਸੀ, ਜਿਨ੍ਹਾਂ ਦੇ ਹਲਕੀਆਂ ਫੁਲਕੀਆਂ ਸੱਟਾਂ ਵੱਜੀਆਂ ਨੇ ਉਹਨਾਂ ਨੂੰ ਫਸਟ ਏਡ ਦਿੱਤਾ ਜਾ ਚੁੱਕਿਆ ਸੀ ਤੇ ਹੋਰ ਉਹਨਾਂ ਕਿਸਾਨ ਆਗੂਆਂ ਨੂੰ, ਕਿਸਾਨ ਲੀਡਰਾਂ ਨੂੰ ਜਾਂ ਕਿਸਾਨ ਜਥੇਬੰਦੀਆਂ ਦੇ ਜੋ ਲੋਕ ਨੇ ਉਹਨਾਂ ਨੂੰ ਇੱਕ ਵੱਖਰੀ ਦੂਸਰੀ ਬੱਸ ਦੇ ਵਿੱਚ ਬਿਠਾ ਕੇ ਟੋਹਾਣਾ ਵੱਲ ਨੂੰ ਰਵਾਨਾ ਕਰ ਦਿੱਤਾ ਗਿਆ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਅਪਡੇਟ ਦੇ ਦਿੰਦੇ ਹਾਂ ਕਿ ਅੱਜ ਦੋ ਥਾਂ ਦੇ ਉੱਤੇ ਮਹਾਂਪੰਚਾਇਤ ਹੋਣ ਜਾ ਰਹੀ ਹੈ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਪਿਛਲੇ ਚਾਲੀ ਦਿਨਾਂ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ। ਅੱਜ ਚਾਲੀਵਾਂ ਦਿਨ ਹੋ ਗਿਆ ਤੇ ਬੀਤੇ ਦਿਨ ਹੀ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਵੀਡੀਓ ਵੀ ਜਾਰੀ ਕੀਤੀ ਸੀ ਕਿ ਮੈਂ ਚਾਹੁੰਦਾ ਕਿ ਵੱਡੀ ਸੰਖਿਆ ਦੇ ਵਿੱਚ ਕਿਸਾਨ ਖਨੌਰੀ ਬਾਰਡਰ ਦੇ ਉੱਤੇ ਪਹੁੰਚਣ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਕੁਝ ਇਸ ਤਰੀਕੇ ਦੀ ਉਹਨਾਂ ਦੀ ਜੋ ਸ਼ਬਦਾਵਲੀ ਸੀਗੀ ਕਿ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਕਿਸਾਨ ਆਗੂ ਅੱਜ ਤੱਕ ਸਾਡੇ ਨਾਲ ਖੜੇ ਰਹੇ ਨੇ ਤੇ ਮੈਂ ਉਮੀਦ ਕਰਦਾ ਕਿ ਅੱਗੇ ਵੀ ਖੜੇ ਰਹਿਣਗੇ। ਤੇ ਚਾਲੀ ਦਿਨ ਹੋ ਗਏ ਨੇ ਭੁੱਖੇ ਭਾਣਿਆਂ ਨੂੰ, ਬਿਨਾਂ ਕਿਸੇ ਹੈਲਦੀ ਡਾਈਟ ਤੋਂ, ਲਗਾਤਾਰ ਬਿਨਾਂ ਕੁਝ ਖਾਧੇ ਪੀਤੇ ਤੋਂ ਚਾਲੀਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਜੋ ਮਰਨ ਵਰਤ ਹੈ ਅੱਜ ਉਹ ਸ਼ਾਮਿਲ ਹੋ ਗਿਆ ਹੈ। ਛੱਬੀ ਨਵੰਬਰ ਤੋਂ ਛੱਬੀ ਨਵੰਬਰ ਤੋਂ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੇ, ਸਿਰਫ ਔਰ ਸਿਰਫ ਪਾਣੀ ਦੇ ਸਹਾਰੇ ਤੇ ਹੀ ਜਗਜੀਤ ਸਿੰਘ ਡੱਲੇਵਾਲ ਜੀ ਰਹੇ ਨੇ। ਤੇ ਇਸ ਤਰੀਕੇ ਦੇ ਨਾਲ ਅੱਜ ਮਹਾਂਪੰਚਾਇਤ ਬੁਲਾਈ ਗਈ ਹੈ, ਇੱਕ ਐਸਕੇਐਮ ਰਾਜਨੀਤਿਕ ਵੱਲੋਂ ਤੇ ਇੱਕ ਐਸਕੇਐਮ ਗੈਰ ਰਾਜਨੀਤਿਕ ਵੱਲੋਂ। ਜਿਹੜੀ ਗੈਰ ਰਾਜਨੀਤਿਕ ਦਾ ਇਕੱਠ ਹੋ ਰਿਹਾ, ਉਹ ਖਨੌਰੀ ਬਾਰਡਰ ਤੇ ਹੋ ਰਿਹਾ ਤੇ ਐਸਕੇਐਮ ਰਾਜਨੀਤਿਕ ਦਾ ਜੋ ਇਕੱਠ ਹੈ, ਉਹ ਹਰਿਆਣਾ ਦੇ ਟੋਹਾਣਾ ਇਲਾਕੇ ਦੇ ਵਿੱਚ ਹੋ ਰਿਹਾ, ਜਿੱਥੇ ਮਹਾਪੰਚਾਇਤ ਸੱਦੀ ਗਈ ਹੈ। ਦੱਸਿਆ ਇਹ ਵੀ ਜਾ ਰਿਹਾ ਹੈ ਕਿ ਜਿਹੜੀ ਹਰਿਆਣਾ ਵਾਲੀ ਮਹਾਪੰਚਾਇਤ ਜਦੋਂ ਨਿਬੜ ਜਾਵੇਗੀ, ਜਦੋਂ ਉਹਨਾਂ ਦਾ ਪੂਰਾ ਕੰਮ ਨਿਬੜ ਜਾਵੇਗਾ, ਉਹਨਾਂ ਦੀ ਮੀਟਿੰਗ ਖਤਮ ਹੋ ਜਾਵੇਗੀ, ਤਾਂ ਜੋ ਰਾਜਨੀਤਿਕ ਦੇ ਕੁਝ ਆਗੂ ਨੇ ਉਹ ਗੈਰ ਰਾਜਨੀਤਿਕ ਆਗੂਆਂ ਨਾਲ, ਯਾਨੀ ਕਿ ਟੋਹਾਣਾ ਵਾਲੀ ਮਹਾਪੰਚਾਇਤ ਖਤਮ ਹੋਣ ਤੋਂ ਬਾਅਦ ਖਨੌਰੀ ਬਾਰਡਰ ਵਾਲੀ ਮਹਾਪੰਚਾਇਤ ਤੇ ਆ ਸਕਦੇ ਨੇ, ਕਿਸਾਨਾਂ ਨਾਲ ਮੀਟਿੰਗ ਕਰ ਸਕਦੇ ਨੇ ਔਰ ਕੁਝ ਵੱਡਾ ਫੈਸਲਾ ਵੀ ਹੋ ਸਕਦਾ ਹੈ। ਲੇਕਿਨ ਵੱਡਾ ਫੈਸਲਾ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਲਗਾਤਾਰ ਕਹਿ ਰਹੇ ਹਾਂ ਕਿ ਇਹੀ ਹੋ ਸਕਦਾ ਹੈ ਕਿ ਜਿਹੜਾ ਰਾਜਨੀਤਿਕ ਧੜਾ ਹੈ ਉਹ ਗੈਰ ਰਾਜਨੀਤਿਕ ਨੂੰ ਸਿੱਧੇ ਤੌਰ ਦੇ ਉੱਤੇ ਸਮਰਥਨ ਦੇਵੇ ਕਿ ਹਾਂ, ਅਸੀਂ ਤੁਹਾਡੇ ਨਾਲ ਖੜੇ ਹਾਂ, ਸ਼ੰਭੂ ਦੇ ਉੱਤੇ ਵੀ ਖੜੇ ਹਾਂ, ਭਾਵੇਂ ਖਨੌਰੀ ਹੋਵੇ, ਦੋਨਾਂ ਪਾਸੇ ਅਸੀਂ ਨਾਲ ਹੈ। ਪਰ ਜੋ ਰਾਜਨੀਤਿਕ ਧੜਾ ਹੈ ਐਸਕੇਐਮ ਦਾ, ਉਹ ਸਾਫ਼ ਕਰ ਚੁੱਕਿਆ, ਕਲੀਅਰ ਕਰ ਚੁੱਕਿਆ, ਭਾਵੇਂ ਸਾਡੇ ਇਹ ਕੁਝ ਵਖਰੇਵੇ ਹੈਗੇ ਆ, ਵਖਰੇਵੇ ਇਹ ਨੇ ਕਿ ਅਸੀਂ ਸਹਿਮਤ ਨਹੀਂ ਹੈ ਤੌਰ ਤਰੀਕੇ ਦੇ, ਜਿਸ ਤਰੀਕੇ ਦੇ ਨਾਲ ਅਗਰੈਸ਼ਨ ਦਿਖਾਇਆ ਜਾ ਰਿਹਾ ਹੈ ਸੰਯੁਕਤ ਕਿਸਾਨ ਮੋਰਚਾ, ਜਿਹੜੇ ਗੈਰ ਰਾਜਨੀਤਿਕ ਦੇ ਆਗੂ ਨੇ, ਕਿਉਂਕਿ ਬਿਨਾਂ ਦੱਸੇ ਤੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਤੇ ਬਿਨਾਂ ਦੱਸੇ ਤੋਂ ਹੀ ਖਨੌਰੀ ਔਰ ਸ਼ੰਭੂ ਦੇ ਉੱਤੇ ਮੋਰਚੇ ਸ਼ੁਰੂ ਕਰ ਦਿੱਤੇ ਗਏ। ਅਸੀਂ ਇਸ ਕਰਕੇ ਸਿੱਧਾ ਸਮਰਥਨ ਤਾਂ ਨਹੀਂ ਦੇ ਰਹੇ, ਲੇਕਿਨ ਜੋ ਕਿਸਾਨਾਂ ਦੀਆਂ ਮੰਗਾਂ ਨੇ ਅਸੀਂ ਉਹਨਾਂ ਦੇ ਨਾਲ ਸਹਿਮਤ ਹਾਂ। ਇਸ ਤਰੀਕੇ ਦੇ ਨਾਲ ਸ਼ੰਭੂ ਇੱਥੇ ਖਨੌਰੀ ਬਾਰਡਰ ਤੇ ਵੀ ਮਹਾਪੰਚਾਇਤ ਹੋ ਰਹੀ ਹੈ ਤੇ ਤੇ ਟੋਹਾਣਾ ਦੇ ਵਿੱਚ ਵੀ ਹੋ ਰਹੀ ਹੈ। ਟੋਹਾਣਾ ਦੇ ਉੱਤੇ ਜਦੋਂ ਕਿਸਾਨ ਜਾ ਰਹੇ ਸੀਗੇ ਤਾਂ ਉਸ ਵੇਲੇ ਬੀਕੇਯੂ ਏਕਤਾ ਉਗਰਾਹਾਂ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਅੰਦਰੋਂ ਕਿਸਾਨਾਂ ਨੂੰ ਸਹੀ ਸਲਾਮਤ ਕੱਢਿਆ ਜਾਂਦਾ, ਕੁਝ ਕੁ ਦੇ ਸੱਟਾਂ ਵੀ ਲੱਗਦੀਆਂ ਨੇ। ਉਹਨਾਂ ਦੀ ਗੱਲ ਸੁਣਦੇ ਹਾਂ ਆਪਾਂ।
ਹਾਂਜੀ ਪ੍ਰਧਾਨ ਜੀ, ਜੋ ਅੱਜ ਟੋਹਾਣਾ ਮਹਾਂਪੰਚਾਇਤ ਵਿੱਚ ਜਾ ਰਹੇ ਸੀ, ਉਸ ਬਾਰੇ ਜਾਣੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਟੋਹਾਣਾ ਮਹਾਂਪੰਚਾਇਤ ਵਿੱਚ ਦਿਉਣ ਪਿੰਡ ਦੀ ਵੈਨ ਜਾ ਰਹੀ ਸੀ, ਉਹ ਹਾਦਸਾ ਹੋ ਗਿਆ। ਸਾਰੇ ਬੰਦੇ ਸਹੀ ਸਲਾਮਤ ਹੈ ਤੇ ਬਸ ਹੁਣ ਮਲ ਟੋਹਾਣੇ ਨੂੰ ਦੁਬਾਰੇ ਰਵਾਨਾ ਹੋ ਗਿਆ।